ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਹਰਜਿੰਦਰ ਸਿੰਘ ਬਾਰੇ, ਜਿਹੜਾ ਇੰਸੀਡੈਂਟ ਪਿਛਲੇ ਕੁਝ ਦਿਨ ਪਹਿਲਾਂ US ਦੇ ਵਿੱਚ ਹੋਇਆ। ਤੁਸੀਂ ਇੱਕ ਵੀਡੀਓ ਦੇਖੀ ਹੋਊਗੀ ਕਿ ਇੱਕ ਪੰਜਾਬੀ ਟਰੱਕ ਡਰਾਈਵਰ US ਦੇ ਵਿੱਚ ਡਰਾਈਵ ਕਰ ਰਿਹਾ ਹੁੰਦਾ ਅਤੇ ਉਹ ਕੀ ਕਰਦਾ, ਹਾਈਵੇ ਤੋਂ ਯੂ ਟਰਨ ਮਾਰਨ ਦੀ ਕੋਸ਼ਿਸ਼ ਕਰਦਾ ਉਸ ਜਗ੍ਹਾ 'ਤੇ ਜਿੱਥੇ ਯੂ ਟਰਨ ਕਰਨ ਦੀ ਮਨਾਹੀ ਹੁੰਦੀ ਆ। ਅਤੇ ਜੇ ਆਪਾਂ ਗੱਲ ਕਰੀਏ ਨੋਰਮਲ ਹਾਈਵੇ 'ਤੇ ਜਿਹੜੀ ਸਪੀਡ ਲਿਮਿਟ ਹੁੰਦੀ ਆ, ਕੈਨੇਡਾ ਜਾਂ ਇੰਡੀਆ ਦੇ ਹਿਸਾਬ ਨਾਲ ਗੱਲ ਕਰੀਏ ਤਾਂ 100 ਜਾਂ 120 'ਤੇ ਹੀ ਐਵਰੇਜ ਸਾਰੀਆਂ ਗੱਡੀਆਂ ਜਾ ਰਹੀਆਂ ਹੁੰਦੀਆਂ ਨੇ, ਅਤੇ ਉੱਥੇ ਪੋਸੀਬਲ ਹੀ ਨਹੀਂ ਹੁੰਦਾ ਕਿ ਕੋਈ ਬੰਦਾ ਇੰਨੀ ਸਪੀਡ 'ਤੇ ਨੋਰਮਲ ਗੱਡੀ ਨੂੰ ਵੀ, ਜਾਂ ਫਿਰ ਆਪਾਂ ਕਹਿ ਸਕੀਏ ਬਹੁਤ ਲੋ ਪ੍ਰੋਫਾਈਲ ਜੋ ਗੱਡੀਆਂ ਹੁੰਦੀਆਂ ਨੇ ਹੈ ਨਾ, ਉਹਨਾਂ ਨੂੰ ਵੀ ਯੂ ਟਰਨ ਮਰਵਾਉਣਾ ਉੱਥੇ ਸੌਖਾ ਨਹੀਂ ਹੁੰਦਾ ਹੈਗਾ। ਉਸ ਬਾਈ ਨੇ ਅਟੈਂਪਟ ਕੀਤਾ ਯੂ ਟਰਨ ਮਾਰਨ ਦਾ ਇੱਕ ਟਰੱਕ ਨਾਲ, ਜਿਹਦੇ ਪਿੱਛੇ 53 ਫੁੱਟ ਦਾ ਟ੍ਰੇਲਰ ਪਾਇਆ ਹੋਇਆ ਸੀ। ਜਦੋਂ ਹੀ ਉਹਨੇ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ, ਪਹਿਲੀ ਗੱਲ ਤਾਂ ਯੂ ਟਰਨ ਇੰਨੀ ਸੌਖੀ ਵੱਜਣੀ ਨਹੀਂ ਸੀ ਟਰੱਕ ਦੀ, ਤਾਂ ਉਹਨੇ ਆਪਣੇ ਹਾਈਵੇ ਦੀ ਬਿਲਕੁਲ ਲਾਸਟ ਲੇਨ ਦੇ ਵਿੱਚੋਂ ਲੈਫਟ 'ਤੇ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ। ਠੀਕ ਹੈ ਕਿ ਜੇ ਪੂਰਾ ਹਾਈਵੇ ਖਾਲੀ ਹੁੰਦਾ ਤਾਂ ਸ਼ਾਇਦ ਉਹ ਯੂ ਟਰਨ ਮਾਰਨ ਦੇ ਵਿੱਚ ਸਕਸੈਸਫੁਲ ਹੋ ਵੀ ਜਾਂਦਾ, ਬਟ ਜਿਹੜਾ ਪਿੱਛੇ ਤਿੰਨ ਬੰਦੇ ਜਾਂ ਇੱਕ ਗੱਡੀ ਆ ਰਹੀ ਸੀ ਜਿਹਦੇ ਵਿੱਚ ਤਿੰਨ ਬੰਦੇ ਬੈਠੇ ਸੀ, ਅਤੇ ਉਹ ਆਪਣੀ ਜਿਹੜੀ 100 ਜਾਂ 120 ਦੀ ਸਪੀਡ ਉੱਤੇ ਬਰਕਰਾਰ ਉਸ ਲੇਨ, ਆਪਣੀ ਲੇਨ ਦੇ ਵਿੱਚ ਆਰਾਮ ਨਾਲ ਆ ਰਹੇ ਸੀ। ਅਤੇ ਜਦੋਂ ਉਹਨਾਂ ਨੇ ਦੇਖਿਆ ਕਿ ਹਾਂ ਕਿ ਅੱਗੇ ਟਰੱਕ ਯੂ ਟਰਨ ਮਾਰ ਰਿਹਾ, ਤਾਂ ਪਹਿਲੀ ਗੱਲ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਹੋਣਗੇ ਕਿ ਹਾਂ ਕਿ ਉਹਨਾਂ ਨੇ ਬ੍ਰੇਕ ਕਿਉਂ ਨਹੀਂ ਮਾਰੀ ਹੈਗੀ। ਕੋਈ ਵੀ ਗੱਡੀ 100 ਦੀ ਸਪੀਡ 'ਤੇ ਜਾ ਰਹੀ ਆ ਤਾਂ ਈਜ਼ੀ ਨਹੀਂ ਹੁੰਦਾ ਹੈਗਾ ਬ੍ਰੇਕ ਮਾਰਨਾ। ਮੋਸਟਲੀ ਇੰਡੀਆ ਦੀ ਗੱਲ ਕਰੀਏ ਜਾਂ ਫਿਰ ਆਪਾਂ ਵੈਸਟਰਨ ਕੰਟਰੀ ਦੀ ਜਾਂ ਕੈਨੇਡਾ, US ਜਾਂ ਜਿਹੜੀਆਂ ਵੀ ਬਾਹਰਲੀਆਂ ਡਿਵੈਲਪ ਕੰਟਰੀਆਂ ਨਾ, ਉੱਥੇ ਆਪਾਂ ਗੱਲ ਕਰੀਏ। ਹੁਣ ਇੰਡੀਆ ਦੇ ਵਿੱਚ ਕੀ ਆ, ਜਦੋਂ ਆਪਾਂ ਡਰਾਈਵ ਕਰਦੇ ਹਾਂ, ਹੁਣ ਮੈਂ ਵੀ ਜਿੰਨੇ ਵਾਰ ਇੰਡੀਆ ਜਾ ਕੇ ਆਇਆ, ਉੱਥੇ ਡਰਾਈਵ ਕਰਨ ਲਈ ਮੇਨ ਸਾਈਡ ਦਾ ਮੁਸ਼ਕਿਲ ਨਹੀਂ ਹੁੰਦਾ ਹੈਗਾ। ਮੇਨ ਮੁਸ਼ਕਿਲ ਇਹ ਹੁੰਦਾ ਕਿ ਆਪਾਂ ਨੂੰ ਡਰਾਈਵ ਕਰਨ ਵੇਲੇ ਧਿਆਨ ਰੱਖਣਾ ਪੈਂਦਾ ਕਿ ਕੋਈ ਬੱਚਾ ਨਾ ਆ ਜਾਏ, ਕੋਈ ਜਾਨਵਰ ਨਾ ਆ ਜਾਏ, ਕੁੱਤਾ, ਬਿੱਲੀ, ਮੈਂ ਕਹਿੰਦਾ ਕੋਈ ਕਟਰੂ ਜਾਂ ਕੋਈ ਗਾਂ ਜਾਂ ਨੋਰਮਲ ਕੋਈ ਇਨਸਾਨ, ਕੋਈ ਰੇਹੜੀ ਜਾਂ ਕੋਈ ਟੈਂਪੂ, ਕੁਛ ਐਵੇਂ ਦੀ ਚੀਜ਼ ਨਾ ਆ ਜਾਏ। ਤਾਂ ਆਪਾਂ ਕੀ ਕਰਾਂਗੇ, ਜਦੋਂ ਵੀ ਆਪਾਂ ਸਪੀਡ ਦੱਬਾਂਗੇ ਇੰਡੀਆ ਦੇ ਵਿੱਚ, ਤਾਂ ਆਪਣੇ ਬੈਕ ਆਫ ਮਾਇੰਡ ਦੇ ਵਿੱਚ ਇਹ ਹੁੰਦਾ ਕਿ ਆਪਾਂ ਨੇ ਧਿਆਨ ਰੱਖਣਾ ਦੂਰੋਂ ਹੀ, ਜੇ ਕੁਛ ਆ ਗਿਆ ਸਾਹਮਣੇ ਤਾਂ ਆਪਾਂ ਬ੍ਰੇਕ ਲਾ ਸਕੀਏ, ਆਪਾਂ ਗੱਡੀ ਨੂੰ ਹੌਲੀ ਕਰ ਸਕੀਏ। ਕਿਉਂਕਿ ਨੋਰਮਲ ਉੱਥੇ ਕੀ ਆ, ਕਿਸੇ ਵੀ ਟਾਈਮ ਇੱਧਰੋਂ ਬਲਦ ਆਉਂਦਾ ਭੱਜਿਆ ਭਜਾਇਆ ਦੂਸਰੇ ਪਾਸੇ ਨਿਕਲ ਜਾਂਦਾ, ਕੁੱਤਾ ਆਉਂਦਾ ਇੱਧਰੋਂ ਆਉਂਦਾ ਦੂਜੇ ਪਾਸੇ ਨਿਕਲ ਜਾਂਦਾ, ਇਹ ਨਹੀਂ ਪਤਾ ਕਦੋਂ ਕਿੱਥੋਂ ਦੀ ਆਟੋ ਆ ਕੇ ਲੰਘ ਜੇ, ਜਾਂ ਫਿਰ ਕੋਈ ਨੋਰਮਲ ਬੰਦਾ ਜਾਂ ਕੋਈ ਲੇਡੀ ਹੀ ਤੁਰੀ ਜਾ ਰਹੀ ਆ, ਜਾਂ ਕੋਈ ਜਵਾਕ ਭੱਜਿਆ ਭੱਜਿਆ ਆ ਜੇ, ਤਾਂ ਆਪਣਾ ਪੂਰਾ ਧਿਆਨ ਹੁੰਦਾ ਰੋਡ 'ਤੇ। ਤਾਂ ਉਹਦੇ ਕਰਕੇ ਆਪਾਂ ਇੱਥੇ ਦੂਰੋਂ ਹੀ ਸੋਚ ਕੇ ਰੱਖਦੇ ਹਾਂ ਕਿ ਬ੍ਰੇਕ ਲਾਉਣੇ ਆ। ਬਟ ਹਾਈਵੇ, ਹੁਣ ਇੰਡੀਆ ਦੇ ਵਿੱਚ ਹਾਈਵੇ ਬਹੁਤ ਸਾਰੇ ਹਾਈਵੇ ਤੁਸੀਂ ਦੇਖੇ ਹੋਣਗੇ। ਨੋਰਮਲ ਹਾਈਵੇ ਇੱਕ ਉਹ ਰੋਡ ਹੁੰਦਾ ਜਿਹਦੇ ਉੱਤੇ ਬੱਤੀ ਨਹੀਂ ਹੁੰਦੀ, ਰੈੱਡ ਲਾਈਟ ਨਹੀਂ ਹੁੰਦੀ ਹੈਗੀ। ਆਪਣੇ ਆਪਾਂ ਕਹਿੰਦੇ ਚਲੋ ਰੈੱਡ ਲਾਈਟਾਂ ਨਹੀਂ ਹੈਗੀਆਂ। ਨੋਰਮਲ ਕੀ ਆ, ਕੋਈ ਵੀ ਹਾਈਵੇ ਦੇ ਉੱਤੇ ਆਪਾਂ ਸਿੱਧਾ ਜਾ ਕੇ ਮਰਜ ਨਹੀਂ ਕਰ ਸਕਦੇ। ਜੇ ਇੱਕ ਹਾਈਵੇ ਜਾ ਰਿਹਾ, ਉਹਦੇ ਵਿੱਚੋਂ ਕੋਈ ਗੱਡੀ ਕਿਸੇ ਹੋਰ ਲਿੰਕ ਰੋਡ ਤੋਂ ਆ ਰਹੀ ਆ, ਤਾਂ ਉਹ ਸਿੱਧਾ ਜਾ ਕੇ ਉਹਦੇ ਵਿੱਚ ਮਰਜ ਨਹੀਂ ਕਰੂਗੀ। ਉਹਨੂੰ ਇੱਕ ਪ੍ਰੋਪਰ ਰੈਂਪ ਚਾਹੀਦਾ ਉਹਨੂੰ ਆਪਣੀ ਸਪੀਡ ਪੂਰੀ ਕਰਨ ਵਾਸਤੇ, ਅਤੇ ਜਿੰਨੀ ਸਪੀਡ ਹਾਈਵੇ ਦੀ ਹੈਗੀ ਆ ਉਨੀ 'ਚ ਜਾ ਕੇ ਹੀ ਉਹ ਹਾਈਵੇ 'ਚ ਮਰਜ ਹੋ ਸਕਦੀ ਆ। ਆਪਣੇ ਕੀ ਆ, ਕੋਈ ਲਾਈਟ ਹੋਊਗੀ ਜਾਂ ਲਾਈਟ ਨਹੀਂ ਵੀ ਹੋਊਗੀ, ਕੋਈ ਵੀ ਹਾਈਵੇ 'ਤੇ ਆ ਕੇ ਬੰਦਾ ਆਪਣੇ ਹਾਈਵੇ ਦੇ ਉੱਤੇ ਚੜ੍ਹ ਜਾਂਦਾ। ਅਤੇ ਇਹਦੇ ਨਾਲ ਕੀ ਹੁੰਦਾ, ਆਪਣੇ ਦਿਮਾਗ 'ਚ ਪਤਾ ਹੁੰਦਾ ਕਿ ਅੱਗੇ ਕੋਈ ਰਸਤਾ ਹੋਇਆ ਤਾਂ ਆਪਾਂ ਨੂੰ ਗੱਡੀ ਹੌਲੀ ਕਰਨੀ ਪੈ ਸਕਦੀ ਆ। ਬਟ ਜਿਹੜੇ ਕੈਨੇਡਾ ਜਾਂ US ਦੇ ਹਾਈਵੇ ਹੈਗੇ ਆ, ਇੱਥੇ ਐਵੇਂ ਨਹੀਂ ਹੈਗਾ। ਇੱਥੇ ਜੇ ਤੁਸੀਂ ਕਿਸੇ ਹਾਈਵੇ 'ਤੇ ਜਾਣਾ ਤਾਂ ਤੁਹਾਨੂੰ ਪ੍ਰੋਪਰ ਰੈਂਪ 'ਤੇ ਸਪੀਡ ਬਰਾਬਰ ਕਰਕੇ ਹੀ ਚੜ੍ਹਨਾ ਪਊਗਾ। ਅਤੇ ਦੂਜੀ ਗੱਲ, ਉਹ 'ਤੇ ਕੋਈ ਰੈੱਡ ਲਾਈਟ ਨਹੀਂ ਹੋਊਗੀ। ਅਤੇ ਉਸ ਤੋਂ ਅਗਲੀ ਗੱਲ ਆ, ਕੋਈ ਵੀ ਬੰਦਾ ਡਰਾਈਵ ਕਰ ਰਿਹਾ ਤਾਂ 99.99% ਉਹਦੇ ਧਿਆਨ ਦੇ ਵਿੱਚ ਇਹ ਗੱਲ ਕਦੇ ਵੀ ਨਹੀਂ ਹੋਊਗੀ ਕਿ ਹਾਈਵੇ 'ਤੇ ਕੋਈ ਕੁੱਤਾ, ਬਿੱਲੀ, ਵੱਛਾ, ਕਟਰੂ, ਮੱਝ ਜਾਂ ਕੁਛ ਵੀ ਆ ਜਾਏ, ਜਾਂ ਕੋਈ ਬੰਦਾ ਆ ਜਾਏ, ਜਾਂ ਕੋਈ ਟੈਂਪੂ ਆ ਜਾਏ, ਕੁਛ ਵੀ ਨਹੀਂ ਆਉਂਦਾ। ਨੋਰਮਲ ਇੱਥੇ ਕੀ ਆ, ਕੋਈ ਗੱਡੀ ਚਲਾ ਰਿਹਾ ਤਾਂ ਉਹਨੇ ਸਿਰਫ ਆਪਣੀ ਲੇਨ 'ਚ ਜਾ ਰਿਹਾ, ਉਹਦਾ ਧਿਆਨ ਸਿਰਫ ਇਹ ਆ ਕਿ ਜਦੋਂ ਉਹ ਲੇਨ ਚੇਂਜ ਕਰ ਰਿਹਾ ਉਦੋਂ ਉਹਨੇ ਧਿਆਨ ਰੱਖਣਾ, ਜਦੋਂ ਉਹ ਯੂ ਟਰਨ ਮਾਰ ਰਿਹਾ ਉਹਨੇ ਉਦੋਂ ਧਿਆਨ ਰੱਖਣਾ, ਜਾਂ ਫਿਰ ਅੱਗੇ ਕਿਤੇ ਜੈਮ ਲੱਗ ਗਿਆ, ਗੱਡੀਆਂ ਹੌਲੀ ਹੋ ਗਈਆਂ ਤਾਂ ਉਦੋਂ ਧਿਆਨ ਰੱਖਣਾ। ਨੋਰਮਲ ਜੇ ਦੂਰ ਤੱਕ ਉਹਨੂੰ ਲੱਗ ਰਿਹਾ ਕਿ ਹਾਂ ਇੱਕ ਟਰੱਕ ਸੱਜੇ ਪਾਸੇ ਜਾ ਰਿਹਾ, ਮੈਂ ਵਿਚਾਲੀ ਲਾਈਨ 'ਚ ਜਾ ਰਿਹਾ, ਤਾਂ ਮੈਨੂੰ ਪਤਾ ਕਿ ਉਹ ਟਰੱਕ ਸੱਜੇ ਪਾਸੇ ਰਹੂਗਾ, ਜਦੋਂ ਤੱਕ ਇੰਡੀਕੇਟਰ ਦੇ ਕੇ ਉਹ ਮੇਰੀ ਲੇਨ 'ਚ ਨਹੀਂ ਆਊਗਾ ਉਦੋਂ ਤੱਕ ਮੈਨੂੰ ਕੋਈ ਖਤਰਾ ਹੈ ਨਹੀਂ। ਤਾਂ ਮਤਲਬ ਪਹਿਲਾਂ ਉਹਨੂੰ ਪਤਾ ਚੱਲ ਜਾਊਗਾ ਇੰਡੀਕੇਟਰ ਦੇ ਕੇ ਉਹ ਮੇਰੀ ਲੇਨ 'ਚ ਆਊਗਾ। ਅਤੇ ਜਦੋਂ ਹੀ ਹੁਣ ਉਹ ਬੰਦੇ ਨੇ ਕੀ ਕੀਤਾ, ਉਹ ਬੰਦੇ ਨੇ ਲੇਨ ਚੇਂਜ ਨਹੀਂ ਕੀਤੀ, ਉਹ ਬੰਦੇ ਨੇ ਕੀਤਾ ਕਿ ਹਾਂ ਕਿ ਅੱਗੇ ਜਾ ਕੇ ਲੈਫਟ ਟਰਨ ਲੈਣੀ ਆ, ਲੈਫਟ ਟਰਨ ਤੋਂ ਨਾਲ ਦੀ ਮਤਲਬ ਸੋਰੀ ਯੂ ਟਰਨ ਲੈਣੀ ਆ। ਅਤੇ ਉਹਨੇ ਦੇਖਿਆ ਕਿ ਯੂ ਟਰਨ ਦੀ ਜਗ੍ਹਾ ਹੈਗੀ ਆ ਅਤੇ ਮੰਨਿਆ ਉੱਥੇ ਲਿਖਿਆ ਹੋਇਆ ਕਿ ਇੱਥੇ ਯੂ ਟਰਨ ਨਹੀਂ ਲੈਣੀ, ਤਾਂ ਉਹਨੇ ਟਰਾਈ ਕੀਤਾ ਕਿ ਚੱਲ ਯੂ ਟਰਨ ਲੈਣੀ ਆ, ਉਹਨੇ ਉੱਥੋਂ ਗੱਡੀ ਲੈਫਟ ਕੱਟ ਦਿੱਤੀ। ਇਹਦੇ ਨਾਲ ਕੀ ਹੋਇਆ, ਜਿਹੜਾ ਬੰਦਾ ਪਹਿਲੀ ਜਾਂ ਦੂਜੀ ਲੇਨ ਦੇ ਵਿੱਚ ਆ ਰਿਹਾ ਸੀ ਉਹਨੂੰ ਅੰਦਾਜ਼ਾ ਹੀ ਨਹੀਂ ਸੀ ਕਿ ਇਹ ਹੋਣ ਵਾਲਾ। ਜੇ ਇੰਡੀਆ ਹੁੰਦਾ, ਜਾਂ ਮੈਂ ਇਹਦੇ ਵਿੱਚ ਇੰਡੀਆ ਦੀ ਬੁਰਾਈ ਨਹੀਂ ਕਰ ਰਿਹਾ, ਬਟ ਜਿਵੇਂ ਦਾ ਹੁਣ ਸਿਸਟਮ ਹੈਗਾ ਉਹਨੂੰ ਆਪਾਂ ਅਣਦੇਖਿਆ ਵੀ ਨਹੀਂ ਕਰ ਸਕਦੇ ਹੈਗੇ। ਸਿਰਫ ਇੰਡੀਆ ਨਹੀਂ, ਹੋਰ ਵੀ ਬਹੁਤ ਸਾਰੀਆਂ ਕੰਟਰੀਆਂ ਨੇ, ਹੈ ਨਾ। ਅਤੇ ਜੇ ਹੋਰ ਕੰਟਰੀਆਂ ਹੁੰਦੀਆਂ ਤਾਂ ਉੱਥੇ ਪਤਾ ਚੱਲ ਜਾਂਦਾ ਕਿ ਹਾਂ ਮੈਨੇ ਧਿਆਨ ਰੱਖਣਾ ਕਿ ਰੋਡ 'ਤੇ ਕੁਛ ਐਵੇਂ ਦਾ ਨਾ ਹੋ ਜਾਵੇ, ਫਿਰ ਮੈਂ ਰੋਕ ਕੇ ਰੱਖਾਂ ਜਾਂ ਹੌਲੀ ਕਰਾਂ, ਬ੍ਰੇਕ 'ਤੇ ਪੈਰ ਰੱਖਾਂ। ਹੁਣ ਇੱਥੇ ਨੋਰਮਲ ਗੱਡੀਆਂ ਕੀ ਚੱਲ ਰਹੀਆਂ, ਆਟੋ ਮੋਡ 'ਤੇ ਚੱਲ ਰਹੀਆਂ ਹੁੰਦੀਆਂ ਨੇ, ਕਹਿ ਸਕਦੇ ਆਪਾਂ ਕਰੂਜ਼ ਮੋਡ 'ਤੇ ਚੱਲ ਰਹੀਆਂ ਹੁੰਦੀਆਂ ਨੇ, ਅਤੇ ਸਪੀਡ ਵਗੈਰਾ ਵੀ ਗੱਡੀ ਉਦੋਂ ਘੱਟ ਕਰ ਲੈਂਦੀ ਆ ਨਾ ਜਦੋਂ ਅੱਗੇ ਵਾਲੀ ਗੱਡੀ ਨੇ ਘੱਟ ਕੀਤੀ ਹੁੰਦੀ ਆ। ਬਟ ਤੋਂ ਅਚਾਨਕ ਸਾਹਮਣੇ ਕੋਈ ਐਵੇਂ ਦੀ ਚੀਜ਼ ਆ ਗਈ ਜਿਹਦਾ ਨਾ ਗੱਡੀ ਸੈਂਸ ਕਰ ਸਕੀ, ਨਾ ਉਹ ਬੰਦਾ ਸੈਂਸ ਕਰ ਸਕਿਆ, ਨਾ ਉਹਦੇ ਕੋਲ ਇੰਨਾ ਟਾਈਮ ਸੀ, ਕਿਉਂਕਿ ਸਪੀਡ ਲਿਮਿਟ ਜਦੋਂ ਹੁਣ ਕਿ 100 'ਤੇ ਗੱਡੀ ਜਾ ਰਹੀ ਆ ਤਾਂ ਅੱਗੇ ਦੇਖਿਆ ਕੋਈ ਟਰੱਕ ਵਾਲਾ ਪੂਰੇ 2-4 ਸੈਕਿੰਡ ਦੇ ਵਿੱਚ ਖੱਬੇ ਪਾਸੇ ਮੁੜ ਗਿਆ। ਤਾਂ ਉਹਨਾਂ ਬੰਦਿਆਂ ਦੀ ਕਈ ਮਤਲਬ ਇੰਡੀਆ ਦੇ TV channel ਨੇ ਜਾਂ ਫਿਰ ਕਈ ਪੋਸਟਾਂ ਵੀ ਪਾ ਰਹੇ ਨੇ ਕਿ ਉਹ ਬੰਦੇ ਨੇ ਕਿਉਂ ਨਹੀਂ ਧਿਆਨ ਰੱਖਿਆ ਹੈਗਾ। ਜਿਹੜੇ ਬੰਦਿਆਂ ਦੀ ਡੈਥ ਹੋਈ ਆ ਉਹਨਾਂ ਲਈ ਸੀਰੀਅਸਲੀ ਗਲਤ ਹੋਇਆ, ਉਹਨਾਂ ਨੂੰ ਨਹੀਂ ਪਤਾ ਸੀ ਕਿ ਐਵੇਂ ਦਾ ਕੁਛ ਹੋ ਜਾਊਗਾ। ਹੁਣ ਉਹ ਬੰਦਿਆਂ ਨੂੰ ਬਲੇਮ ਕਰਨ ਦਾ ਕੋਈ ਫਾਇਦਾ ਹੈ ਨਹੀਂ। ਅਤੇ ਦੂਜੀ ਗੱਲ ਰਹੀ ਆਪਣੇ ਬਾਈ ਦੀ, ਹੈ ਨਾ, ਜਿਹਤੋਂ ਇਹ ਗਲਤੀ ਹੋਈ ਆ, ਇਹ ਮੰਨਿਆ ਬਾਈ ਦੀ ਚਲੋ ਜੋ ਵੀ ਸੀ, ਜਿਵੇਂ ਇਲੀਗਲ ਐਂਟਰੀ ਜਾਂ ਕਹਿੰਦੇ ਨੇ ਹੈ ਨਾ, ਜਿਵੇਂ ਵੀ ਉਹ ਐਂਟਰ ਹੋਏ US ਦੇ ਵਿੱਚ, ਉੱਥੇ ਆ ਕੇ ਡਰਾਈਵਿੰਗ ਲਾਇਸੈਂਸ ਬਣਾਇਆ ਅਤੇ ਆਪਣਾ ਕੰਮ ਸ਼ੁਰੂ ਕੀਤਾ। ਇੱਥੇ ਬਾਈ ਦੀ ਗਲਤੀ ਆ, ਇਹਨੂੰ ਆਪਾਂ ਨਕਾਰ ਨਹੀਂ ਸਕਦੇ। ਜਿੱਥੇ ਪਹਿਲਾਂ ਉਹਨਾਂ ਨੇ ਯੂ ਟਰਨ ਤੋਂ ਮਨਾ ਕੀਤਾ ਹੋਇਆ ਕਿ ਇੱਥੇ ਯੂ ਟਰਨ ਤੁਸੀਂ ਮਾਰਨੀ ਨਹੀਂ ਹੈਗੀ, ਤਾਂ ਉੱਥੋਂ ਉਹਨਾਂ ਨੇ ਟਰਾਈ ਨਹੀਂ ਕਰਨਾ ਚਾਹੀਦਾ ਸੀ। ਬਟ ਜੇ ਆਪਾਂ ਗੱਲ ਕਰੀਏ, ਇੱਥੇ ਸਿਰਫ ਇੱਕ ਡਰਾਈਵਰ ਦੀ ਗਲਤੀ ਨਹੀਂ ਹੈਗੀ, ਇੱਥੇ ਬਹੁਤ ਲੋਕਾਂ ਦੀ ਗਲਤੀ ਆ। ਉਹ ਬਾਈ ਕੈਮਰੇ ਦੇ ਵਿੱਚ ਫੁਟੇਜ ਆ ਗਿਆ, ਉਹ ਬਾਈ ਤੋਂ ਗਲਤੀ ਹੋ ਗਈ। ਗਲਤੀ ਕਿਸ ਤੋਂ ਵੀ ਹੋ ਸਕਦੀ ਆ, ਕੋਈ ਬੰਦਾ ਡਰਾਈਵ ਕਰ ਰਿਹਾ, ਉਹ ਤੋਂ ਗਲਤੀ ਹੋ ਸਕਦੀ ਆ। ਗਲਤੀ ਦਾ ਨਾਮ ਤੁਸੀਂ ਕਹੋ ਕਿ ਇੱਕ ਤਾਂ ਹੁੰਦਾ ਇੰਟੈਂਸ਼ਨ ਹੁੰਦੀ ਹੈ ਕਿ ਕੁਛ ਗਲਤ ਕਰਨਾ, ਇੰਟੈਂਸ਼ਨ ਉਹਨਾਂ ਦੀ ਹੁੰਦੀ ਆ ਜਿਹੜੇ ਹਥਿਆਰ ਲੈ ਕੇ ਜਾਂਦੇ ਨੇ, ਗੋਲੀਆਂ ਮਾਰਦੇ ਨੇ, ਬਰੈਂਪਟਨ ਦੇ ਦੇਖਿਆ ਜਾਣ ਜਾਣ ਕੇ ਗੱਡੀਆਂ ਵਿੱਚ ਮਾਰਦੇ ਫਿਰਦੇ ਨੇ। ਪਰ ਉੱਥੇ ਉਹ ਇੰਟੈਂਸ਼ਨ ਨਹੀਂ ਸੀ, ਗਲਤੀ ਹੋ ਗਈ ਬਾਈ ਤੋਂ ਕਿ ਸ਼ਾਇਦ ਉਹਦੇ ਧਿਆਨ 'ਚ ਨਹੀਂ ਰਿਹਾ ਕਿ ਮੈਂ ਕੀ ਕਰ ਰਿਹਾ। ਕਿਉਂ ਹੁੰਦਾ ਹੁੰਦਾ ਇਹ? ਸਲੀਪ ਦੀ ਕਮੀ ਕਰਕੇ ਵੀ ਹੋ ਸਕਦਾ। ਹੁਣ ਹਰੇਕ ਬੰਦਾ ਉਹਨੂੰ ਕਹਿ ਰਿਹਾ ਕਿ ਹਾਂ ਬੇਵਕੂਫ ਆ ਬਾਈ ਨੇ ਐਵੇਂ ਕਾਹਤੋਂ ਕਰਤਾ, ਉਹਨੂੰ ਸੋਚਣਾ ਚਾਹੀਦਾ ਸੀ, ਐਵੇਂ ਕੌਣ ਕਰਦਾ। ਸਲੀਪ ਦੀ ਕਮੀ ਕਰਕੇ। ਸਲੀਪ ਨੋਰਮਲ ਕੀ ਆ, ਜਦੋਂ ਜਿਹੜੇ ਵੀ ਲੋਕ ਟਰੱਕ ਡਰਾਈਵ ਕਰ ਰਹੇ ਨੇ, ਚਾਹੇ ਉਹ ਇਕੱਲੇ ਜਾ ਰਹੇ ਨੇ ਚਾਹੇ ਟੀਮ 'ਚ ਜਾ ਰਹੇ ਨੇ, ਜੇ ਆਪਾਂ ਟੀਮ ਦੀ ਵੀ ਗੱਲ ਕਰੀਏ ਤਾਂ ਦੋ ਬੰਦੇ ਹੋਣਗੇ, ਇੱਕ ਬੰਦਾ ਸੌਂ ਰਿਹਾ ਹੋਊਗਾ, ਇੱਕ ਬੰਦਾ ਡਰਾਈਵ ਕਰ ਰਿਹਾ ਹੋਊਗਾ। ਬਟ ਇੰਨਾ ਨਾ ਤਾਂ ਇੱਕ ਚੱਲਦੇ ਵਹੀਕਲ ਦੇ ਵਿੱਚ ਸੌਣਾ ਸੌਖਾ, ਅਤੇ ਇੰਨੇ ਇੰਨੇ ਘੰਟੇ ਲਗਾਤਾਰ ਕੰਮ ਕਰਕੇ ਬੰਦੇ ਨੂੰ ਸਲੀਪ ਦੀ ਕਮੀ ਹੋ ਜਾਂਦੀ ਆ। ਨੋਰਮਲ ਆਪਾਂ ਸੁਣਦੇ ਹੀ ਰਹਿੰਦੇ ਹਾਂ, ਮਹੀਨੇ ਦੇ ਵਿੱਚ ਦੋ ਖਬਰਾਂ ਤਾਂ ਆ ਜਾਂਦੀਆਂ ਨੇ ਕਿਤੇ ਨਾ ਕਿਤੇ ਕੋਈ ਟਰੱਕ ਦਾ ਕੋਈ ਇੰਸੀਡੈਂਟ ਜਾਂ ਐਕਸੀਡੈਂਟ ਹੋਇਆ, ਅਤੇ ਉਹਦੇ ਵਿੱਚ ਕੋਈ ਟਰੱਕ ਨੀਚੇ ਉਤਰ ਜਾਂਦਾ, ਕੋਈ ਟਰੱਕ ਦਾ ਐਕਸੀਡੈਂਟ ਹੋ ਜਾਂਦਾ ਜਾਂ ਕੁਛ ਹੋ ਜਾਂਦਾ। ਬਟ ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਇਹ ਹੋਈ ਆ ਕਿ ਤਿੰਨ ਬੰਦਿਆਂ ਦੀ ਜਾਨ ਚਲੀ ਗਈ, ਤਾਂ ਕਰਕੇ ਇਹ ਜ਼ਿਆਦਾ ਹਾਈਲਾਈਟ ਹੋ ਗਿਆ। ਹੁਣ ਸਲੀਪ ਦੀ ਕਮੀ ਕਰਕੇ ਐਕਸੀਡੈਂਟ ਹੋਣਾ ਟਰੱਕਿੰਗ ਦੇ ਵਿੱਚ ਬਹੁਤ ਜ਼ਿਆਦਾ ਕਾਮਨ ਆ। ਹੁਣ ਜੇ ਆਪਾਂ ਕਹੀਏ ਸਲੀਪ ਦੀ ਕਮੀ, ਸਭ ਤੋਂ ਵੱਡੀ ਗਲਤੀ ਉਹਨਾਂ ਦੇ ਵਿੱਚ ਡਰਾਈਵਰ ਦੀ ਹੈਗੀ ਆ ਕਿ ਉਹ ਬੰਦੇ ਆਪਣੀ ਹੈਲਥ ਦਾ ਧਿਆਨ ਨਾ ਰੱਖਦੇ ਹੋਏ ਕੋਈ ਐਵੇਂ ਦਾ ਪ੍ਰੋਫੈਸ਼ਨ ਕਰ ਰਹੇ ਨੇ ਜਿਹਦੇ ਵਿੱਚ ਗਲਤੀ ਹੋਣ ਦਾ ਨੁਕਸਾਨ ਬਹੁਤ ਵੱਡਾ ਹੋ ਜਾਂਦਾ। ਜਿਵੇਂ ਮੈਂ ਇੱਕ ਜਦੋਂ ਨਵਾਂ ਆਇਆ ਸੀ ਕੈਨੇਡਾ, ਇੱਕ ਕੰਪਨੀ ਦੇ ਓਨਰ ਨੂੰ ਜਾਣਦਾ, ਉਹ ਮੈਨੂੰ ਪਤਾ ਕੀ ਕਹਿੰਦਾ ਹੁੰਦਾ ਸੀ, ਕਹਿੰਦਾ ਰਣਵੀਰ ਜੇ ਤੂੰ ਫੋਕ ਲਿਫਟ ਚਲਾਏਗਾ ਨਾ, ਤੂੰ ਇਹ ਸਮਝ ਕੇ ਨਾ ਚਲਾਈਂ ਕਿ ਹਾਂ ਤੈਨੂੰ ਪੂਰੀ ਆਉਂਦੀ ਆ। ਮੈਂ ਕਿਹਾ ਕਿਉਂ? ਕਹਿੰਦਾ ਤੂੰ ਇਹ ਇੱਕ ਵਾਰ ਇਹ ਗੱਲ ਜ਼ਰੂਰ ਧਿਆਨ 'ਚ ਰੱਖੀ ਕਿ ਤੂੰ ਇੱਕ ਹਾਥੀ 'ਤੇ ਬੈਠਾ, ਜੇ ਇਹ ਥੋੜ੍ਹਾ ਜਿਹਾ ਉਰਾਂ ਪਰਾਂ ਹੋ ਗਿਆ ਤਾਂ ਜਾਨ ਦਾ ਨੁਕਸਾਨ ਵੀ ਹੋ ਸਕਦਾ, ਤੇਰਾ ਨਹੀਂ ਹੋਊਗਾ, ਕਿਸੇ ਦਾ ਹੋ ਜਾਊਗਾ। ਤਾਂ ਜਿਹੜਾ ਟਰੱਕ ਆ ਉਹ ਵੀ ਇੱਕ ਹਾਥੀ ਸਮਝ ਲਓ ਵੀ ਜੇ ਆਪਣੇ ਤੋਂ ਇੱਕ ਛੋਟੀ ਜਿਹੀ ਮਿਸਟੇਕ ਹੁੰਦੀ ਆ, ਉਹਦੇ ਨਾਲ ਆਪਣੀ ਤਾਂ ਪਤਾ ਨਹੀਂ ਬਟ ਦੂਜਿਆਂ ਦੀ ਜਾਨ ਦਾ ਨੁਕਸਾਨ ਹੋ ਸਕਦਾ। ਤਾਂ ਕਰਕੇ ਸਲੀਪ ਨੂੰ ਇਗਨੋਰ ਕੀਤਾ ਜਾ ਰਿਹਾ। ਜਿੰਨੇ ਵੀ ਕੈਨੇਡਾ ਦੇ ਵਿੱਚ ਜਾਂ US ਦੇ ਵਿੱਚ ਲੀਗਲ ਇਲੀਗਲ ਸਟੂਡੈਂਟ ਜਿਵੇਂ ਵੀ ਆਏ ਨੇ, ਜਾਂ ਫਿਰ ਜਿਹੜੇ ਵੀ ਟਰੱਕਾਂ 'ਤੇ ਕੰਮ ਕਰ ਰਹੇ ਨੇ, ਮੋਸਟਲੀ ਟਰੱਕਾਂ ਦੇ ਵੀ, ਨੋਰਮਲ ਫੈਕਟਰੀਆਂ ਦੇ ਵਿੱਚ ਵੀ ਮੈਂ ਉਹ ਬੰਦਿਆਂ ਨੂੰ ਦੇਖਦਾ ਜਿਨ੍ਹਾਂ ਨੇ ਕਦੇ ਬਿਨਾਂ ਸੁੱਤੇ ਕੰਮ ਕਰ ਰਹੇ ਨੇ। ਟਰੱਕ ਡਰਾਈਵਰ ਬਿਨਾਂ ਸੁੱਤੇ ਪੰਜ ਪੰਜ ਰਾਤਾਂ ਨੂੰ ਡਰਾਈਵ ਕਰ ਰਹੇ ਨੇ। ਕੀ ਸੌਂਦੇ ਨੇ? ਕੈਨੇਡਾ ਦੇ ਵਿੱਚ ਕੀ ਆ, 8 ਘੰਟੇ ਸਲੀਪ ਟਾਈਮ ਆ। 8 ਘੰਟੇ ਦੇ ਵਿੱਚੋਂ ਬੰਦੇ ਨੇ ਨਹਾਉਣਾ ਧੋਣਾ, ਰੋਟੀ ਖਾਣੀ ਅਤੇ ਉਸ ਤੋਂ ਬਾਅਦ ਸੌਣਾ, ਉਹ ਵੀ ਚੱਲਦੇ ਵਹੀਕਲ ਦੇ ਵਿੱਚ। ਤੁਹਾਨੂੰ ਨਹੀਂ ਪਤਾ ਉੱਥੇ ਤੁਹਾਡੀ 4 ਘੰਟੇ ਨੀਂਦ ਪੂਰੀ ਹੋ ਰਹੀ ਹੈ ਜਾਂ 5 ਘੰਟੇ ਹੋ ਰਹੀ ਹੈ ਜਾਂ ਫਿਰ ਹੋ ਹੀ ਨਹੀਂ ਰਹੀ ਹੈਗੀ।
US ਦੇ ਵਿੱਚ ਚਲੋ ਠੀਕ ਆ, 11 ਘੰਟੇ ਸਲੀਪ ਟਾਈਮ ਹੈਗਾ, ਬਟ ਉਹਦੇ ਵਿੱਚ ਵੀ ਕੀ ਪਤਾ ਨੀਂਦ ਪੂਰੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈਗੀ, ਨਹੀਂ ਹੋ ਰਹੀ ਹੈਗੀ। ਮੋਸਟਲੀ ਬੰਦੇ ਕਿਸੇ ਨਾ ਕਿਸੇ ਤਰੀਕੇ ਨਾਲ ਲੂਪ ਹੋਲ ਲੱਭਦੇ ਨੇ ਅਤੇ ਫਿਰ ਟਰਾਈ ਕਰਦੇ ਨੇ ਕਿ ਆਪਾਂ ਸੌਂਈਏ ਘੱਟ, ਡਰਾਈਵ ਜ਼ਿਆਦਾ ਕਰ ਲਈਏ, ਪੈਸੇ ਵੱਧ ਬਣ ਜਾਣਗੇ। ਇੱਥੇ ਮਾਰ ਖਾਂਦੇ ਨੇ। ਹੁਣ ਇਸ ਤੋਂ ਬਾਅਦ ਦੂਜੀ ਗਲਤੀ ਕਿਹਦੀ ਆ? ਡਿਸਪੈਚਰ ਦੀ। ਹੁਣ ਮੈਂ ਕਈ ਟਰੱਕ ਡਰਾਈਵਰਾਂ ਤੋਂ ਸੁਣਿਆ ਕਿ ਉਹ ਬੰਦੇ ਕੀ ਕਰਦੇ ਨੇ, ਕਿਸੇ ਰੂਟ 'ਤੇ ਜਾ ਰਹੇ ਹੁੰਦੇ ਨੇ ਜਾਂ ਕੋਈ ਗੱਲਬਾਤ ਹੁੰਦੀ ਹੈ, ਜਿਵੇਂ ਇੱਕ ਸਟੋਰੀ ਦੱਸਦਾ, ਮੇਰਾ ਇੱਕ ਨਾਲ ਦਾ ਯਾਰ ਦੋਸਤ ਸੀ ਅਤੇ ਉਹ ਟਰੱਕ ਡਰਾਈਵਿੰਗ ਕਰਦਾ। ਹੁਣ ਟਰੱਕ ਡਰਾਈਵਿੰਗ ਛੱਡ ਕੇ ਉਹ ਨੋਰਮਲ ਵੇਅਰ ਹਾਊਸ ਦੀ ਜੋਬ 'ਤੇ ਲੱਗ ਗਿਆ। ਮੈਂ ਉਹ ਤੋਂ ਰੀਜਨ ਪੁੱਛਿਆ ਕੀ ਗੱਲ ਹੋਈ ਹੈ, ਕਹਿੰਦਾ ਬਈ ਟਰੱਕ ਡਰਾਈਵਰ ਠੀਕ ਆ, ਬਟ ਮੈਂ ਇੱਕ ਫੈਮਿਲੀ ਵਾਲਾ, ਤਾਂ ਕਰਕੇ ਮੈਨੂੰ ਇੱਧਰ ਆਉਣਾ ਪਿਆ। ਬਟ ਉਹਨੇ ਸਟੋਰੀ ਦੱਸੀ ਮੈਨੂੰ ਇੱਕ, ਕਹਿੰਦਾ ਬਈ ਮੈਂ ਇੱਕ ਦਿਨ ਨਾ ਮੇਰੀ ਨੀਂਦ ਨਹੀਂ ਪੂਰੀ ਹੋਈ ਸੀ ਅਤੇ ਫਿਰ ਮੈਂ ਕੀ ਕੀਤਾ, ਕਹਿੰਦਾ ਮੈਂ ਜਦੋਂ ਮੈਂ ਘਰ ਵਾਪਿਸ ਆ ਰਿਹਾ ਸੀ ਤਾਂ ਮੈਨੂੰ ਡਿਸਪੈਚਰ ਨੇ ਕਹਿ ਤਾ ਕਿ ਨਾ ਇਹ ਲੋਡ ਲੈ ਕੇ ਤੂੰ ਚੱਲ ਜਾ, ਜ਼ਰੂਰੀ ਅੱਜ ਮੇਰੀ ਮਜਬੂਰੀ ਆ, ਤੂੰ ਮੇਰਾ ਸਾਥ ਦੇ ਅਤੇ ਕੋਈ ਗੱਲ ਨਹੀਂ ਹੈ ਨਾ, ਇੱਕ ਅੱਧੀ ਵਾਰ ਤਾਂ ਹੋ ਹੀ ਜਾਂਦਾ। ਉਹ ਕਹਿੰਦਾ ਮੇਰੀ ਨੀਂਦ ਨਹੀਂ ਪੂਰੀ ਹੋਈ ਭਾਅ ਜੀ, ਤੁਸੀਂ ਮੈਨੂੰ ਨਾ ਭੇਜੋ। ਤਾਂ ਫਿਰ ਉਹਨੇ ਥੋੜ੍ਹਾ ਜਿਹਾ, ਹੁਣ ਡਿਸਪੈਚਰ ਕੀ ਹੁੰਦੇ ਨੇ, ਜਦੋਂ ਕੋਈ ਵੀ ਟਰੱਕ ਦੀ ਜੋਬ ਕਰਦਾ, ਜਿਹ ਤੋਂ ਮਰਜ਼ੀ ਪੁੱਛ ਲਿਓ, ਜਿਹੜੇ ਵੀ ਟਰੱਕ 'ਤੇ ਕਾਰਪੋਰੇਸ਼ਨ ਦਾ ਜਿਵੇਂ ਵੀ ਕੰਮ ਕਰ ਰਹੇ ਨੇ, ਹਰ ਇੱਕ ਬੰਦੇ ਦੀ ਪਹਿਲੇ 1 ਜਾਂ 1.5 ਮਹੀਨੇ ਦੀ ਤਨਖਾਹ ਟਰੱਕ ਕੰਪਨੀ ਕੋਲ ਹੁੰਦੀ ਆ, ਉਹਨਾਂ ਨੇ ਦੱਬ ਕੇ ਰੱਖੀ ਹੁੰਦੀ ਆ ਤਾਂ ਕਿ ਕੋਈ ਬੰਦਾ ਐਵੇਂ ਹੀ ਜਵਾਬ ਦੇ ਕੇ ਨਾ ਭੱਜੇ, ਸਮਝ ਗਏ। ਹੁਣ ਉਹ ਬੰਦੇ ਨੂੰ ਪਤਾ ਵੀ ਜੇ ਮੈਂ ਹੁਣ ਜਵਾਬ ਦੇ ਤਾ ਤਾਂ ਕੀ ਹੋਣਾ, ਤਾਂ ਉਸ ਬੰਦੇ ਨੇ ਮੈਨੂੰ ਕੰਮ ਤੋਂ ਕੱਢ ਦੇਣਾ। ਅਤੇ ਐਂ ਨਹੀਂ ਪਤਾ ਕਿ ਮੋਸਟਲੀ ਜਿਹੜੀ ਪਹਿਲੇ 1.5 ਮਹੀਨੇ ਦੀ ਤਨਖਾਹ ਹੋਊਗੀ ਜਾਂ ਪਹਿਲੇ 2 ਮਹੀਨਿਆਂ ਦੀ ਜਾਂ ਮਹੀਨੇ ਦੀ ਜਿੰਨੀ ਵੀ ਹੈਗੀ ਆ, ਉਹਨੇ ਦੇਣੀ ਨਹੀਂ ਹੈਗੀ। ਤਾਂ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਮੈਂ ਸੋਚਿਆ ਚੱਲ ਹਿੰਮਤ ਜਿਹੀ ਕਰਕੇ ਮੈਂ ਚੱਲ ਜਾਂਦਾ। ਉਹ ਬੰਦਾ ਪਹਿਲਾਂ ਹੀ ਨਹੀਂ ਸੁੱਤਾ ਸੀ ਪਿਛਲੇ 24 ਘੰਟਿਆਂ ਤੋਂ। ਉਹ ਕਹਿੰਦਾ ਚੱਲ ਮੈਂ ਟਰਾਈ ਕਰਦਾ, ਅਤੇ ਉਹਨੇ ਠੀਕ ਆ ਚੱਕ ਲਿਆ ਲੋਡ। ਗਲਤੀ ਹੈਗੀ ਆ, ਬਟ ਮਜਬੂਰ ਕੀਤਾ ਕੰਪਨੀ ਨੇ। ਉਹ ਚੱਲ ਗਿਆ। ਉਹ ਰਸਤੇ 'ਚ ਗਿਆ, ਇੱਕ ਗੈਸ ਸਟੇਸ਼ਨ 'ਤੇ ਰੁਕਿਆ, ਉੱਥੇ ਉਹਨੂੰ ਫੀਲ ਹੋ ਰਿਹਾ ਸੀ ਕਿ ਜੇ ਹੁਣ ਉਹਨੇ ਟਰੱਕ ਚਲਾ ਲਿਆ ਤਾਂ ਕੁਛ ਨਾ ਕੁਛ ਗਲਤ ਹੋਊਗਾ। ਉੱਥੇ ਉਹਨੇ ਕੀ ਕੀਤਾ, ਉਹਨੇ ਕੰਪਨੀ ਵਾਲਿਆਂ ਨੂੰ ਕਰਤਾ ਫੋਨ ਕਿ ਭਾਅ ਜੀ ਮੈਂ ਨਹੀਂ ਜਾ ਸਕਦਾ ਹੈਗਾ, ਕਿਉਂਕਿ ਜੇ ਮੈਂ ਇੱਕ ਵਾਰ ਹੁਣ ਦੁਬਾਰਾ ਰੋਡ 'ਤੇ ਚੜ੍ਹ ਗਿਆ ਨਾ ਤਾਂ ਕੁਛ ਵੀ ਹੋ ਸਕਦਾ। ਤਾਂ ਇੱਥੋਂ ਉਸ ਕੰਪਨੀ ਵਾਲਿਆਂ ਦਾ ਜਵਾਬ ਇਹ ਹੈ ਕਿ ਜੇ ਤੈਨੂੰ ਪਤਾ ਸੀ ਤੂੰ ਨਹੀਂ ਚਲਾ ਸਕਦਾ ਤਾਂ ਤੂੰ ਲੋਡ ਚੱਕਿਆ ਕਿਉਂ? ਜਦੋਂ ਪਹਿਲਾਂ ਜਿਸ ਬੰਦੇ ਨੂੰ ਮਜਬੂਰ ਕਰਕੇ ਲੋਡ ਚੁਕਾਇਆ, ਫਿਰ ਉਸ ਬੰਦੇ ਨੂੰ ਇਹ ਵੀ ਕਿਹਾ ਗਿਆ ਕਿ ਜੇ ਤੈਨੂੰ ਪਤਾ ਸੀ ਤੂੰ ਸੌਂਇਆ ਨਹੀਂ, ਤੂੰ ਲੋਡ ਚੱਕਿਆ ਕਿਉਂ? ਮਤਲਬ ਇੱਕ ਮਿੰਟ ਦੇ ਵਿੱਚ ਹੀ ਸ਼ਿਫਟ ਮਾਰਤੀ। ਤਾਂ ਹੁਣ ਇਹ ਗੱਲ ਮੈਂ ਸਿਰਫ ਇੱਕ ਬੰਦੇ ਦੀ ਗੱਲ ਨਹੀਂ ਹੈਗੀ ਜਿਹੜੇ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ, ਇਹ ਗੱਲ ਹਰ ਇੱਕ ਟਰੱਕ ਡਰਾਈਵਰ ਦੀ ਆ। ਇਹ ਗੱਲ ਹਰ ਇੱਕ ਟਰੱਕ ਡਰਾਈਵਰ ਦੀ ਆ ਜਿਹੜੇ ਵੀ ਕੈਨੇਡਾ US ਦੇ ਵਿੱਚ ਕੰਮ ਕਰ ਰਹੇ ਨੇ ਜਾਂ ਫਿਰ ਜਿਨ੍ਹਾਂ ਦੇ ਕੰਪਨੀਆਂ ਦੇ ਮਾਲਕ ਪੰਜਾਬੀ ਨੇ। ਆਪਾਂ ਨੋਰਮਲ ਕਹਿੰਦੇ ਹਾਂ ਕਿ ਪੰਜਾਬੀਆਂ ਨੂੰ ਡਿਫੇਮ ਕਾਹਤੋਂ ਕਰਦੇ ਹੋ? ਹੁਣ ਮੇਰੇ ਪੇਰੈਂਟਸ ਕੈਨੇਡਾ ਦੇ ਵਿੱਚ ਆਏ ਹੋਏ ਨੇ ਘੁੰਮਣ, ਹੁਣ ਕਈ ਵਾਰ ਗੱਲ ਕਹਿ ਦਈਏ ਵੀ ਆਹ ਚੀਜ਼ ਆ, ਕਈ ਵਾਰ ਕਹਿੰਦੇ ਕਿ ਹਾਂ ਯਾਰ ਪੰਜਾਬੀ ਕੰਪਨੀ ਐਂ ਹੁੰਦਾ, ਪੰਜਾਬੀ ਢਾਬੇ ਨੇ ਐਂ ਹੁੰਦਾ ਜਾਂ ਕੁਛ ਆ। ਉਹ ਕਹਿੰਦੇ ਤੁਸੀਂ ਪੰਜਾਬੀਆਂ ਨੂੰ ਕਾਹਤੋਂ ਬਦਨਾਮ ਕਰੀ ਜਾਂਦੇ ਹੋ? ਮੈਂ ਕਿਹਾ ਕੀ ਕਰੀਏ ਹੁਣ, ਗਲਤੀ ਓ ਆ। ਹੁਣ ਮੇਰੇ ਕਈ ਦੋਸਤ ਟਰੱਕ ਕੰਪਨੀ 'ਚ ਕੰਮ ਕਰ ਰਹੇ ਨੇ ਜਿਨ੍ਹਾਂ ਨੂੰ ਗੋਰੇ ਮੈਨੇਜ ਕਰ ਰਹੇ ਨੇ ਜਾਂ ਫਿਰ ਆਪਾਂ ਕਹਿ ਸਕਦੇ ਗੋਰਿਆਂ ਦੀ ਕੰਪਨੀਆਂ ਨੇ, ਉੱਥੇ ਐਵੇਂ ਦਾ ਕਲਚਰ ਬਹੁਤ ਘੱਟ ਆ ਜਾਂ ਫਿਰ ਨਾ ਦੇ ਬਰਾਬਰ ਆ। ਹੁਣ ਆਪਣੇ ਮੋਸਟਲੀ ਪੰਜਾਬੀਆਂ ਦੇ ਵਿੱਚ ਹੀ ਐਵੇਂ ਕਿਉਂ ਹੁੰਦਾ?
ਜ਼ਿਆਦਾ ਤੋਂ ਜ਼ਿਆਦਾ ਬੈਨੀਫਿਟ, ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈਣ ਲਈ ਆਪਾਂ ਕਿਸੇ ਨੂੰ ਮਜਬੂਰ ਵੀ ਕਰ ਸਕਦੇ ਹਾਂ, ਕਿਸੇ ਦੀ ਪੇ ਵੀ ਦੱਬ ਸਕਦੇ ਹਾਂ। ਮਤਲਬ ਪੇ ਦੱਬਣਾ ਸਿਰਫ ਇਹ ਨਹੀਂ ਹੈਗਾ ਨੋਰਮਲ ਕਿ ਕਿਸੇ ਬੰਦੇ ਦਾ 2000 ਜਾਂ 5000 ਜਾਂ 10,000 ਦੱਬ ਲਿਆ। ਹੁਣ ਇਹਦੇ ਨਾਲ ਕੀ ਹੋਊਗਾ? ਹੁਣ ਉਹ ਬਾਈ ਜਿਹੜੇ ਬਾਈ ਦੀ ਆਪਾਂ ਗੱਲ ਕਰ ਰਹੇ ਸੀ ਸਟਾਰਟਿੰਗ ਦੇ ਵਿੱਚ, ਜਿਹਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹ ਬੰਦੇ ਨੂੰ 45 ਸਾਲ ਦੀ ਸਜ਼ਾ ਦਿੱਤੀ ਹੈ US government ਨੇ। ਹੁਣ ਇਹਦੇ ਵਿੱਚ ਉਹ ਬੰਦੇ ਦੇ ਦਿਮਾਗ 'ਚ ਇਹ ਹੋਊਗਾ ਕਿ ਵੀ ਮੈਂ ਤਾਂ ਇੱਧਰ ਜਾ ਰਿਹਾ ਸੀ, ਬਟ ਮੈਨੂੰ ਸ਼ਾਇਦ, ਮੈਂ ਨਹੀਂ ਕਹਿ ਰਿਹਾ ਇਹ ਗੱਲ ਹੋਈ ਆ, ਬਟ ਨੋਰਮਲ ਹੋ ਸਕਦਾ ਐਵੇਂ ਕਿ ਡਿਸਪੈਚਰ ਦੀ ਕਾਲ ਆਈ ਹੋਵੇ ਕਿ ਜਲਦੀ ਆ ਜਾ, ਤੇਰੀ ਲੋੜ ਆ ਜਾਂ ਕੁਛ ਆ, ਤੂੰ ਆਹ ਲੋਡ ਛੇਤੀ ਡਿਲੀਵਰ ਕਰ ਜਾਂ ਯੂ ਟਰਨ ਮਾਰ ਜਾਂ ਜੋ ਵੀ ਆ, ਕੋਈ ਗੱਲਬਾਤ ਹੋਈ ਹੋਊਗੀ। ਹੁਣ ਉਹ ਐਵੇਂ ਥੋੜ੍ਹਾ ਨਾ ਕਿ ਕਿਸੇ ਹੋਰ ਰੋਡ 'ਤੇ ਰੂਟ 'ਤੇ ਜਾ ਰਿਹਾ ਅਤੇ ਉਹਨੂੰ ਨਾਲ ਦੇ ਯੂ ਟਰਨ ਮਾਰਨੀ ਪਈ, ਕੀ ਪਤਾ ਉਹ ਘਰੇ ਆ ਰਿਹਾ ਹੋਵੇ, we don't know. ਤਾਂ ਸ਼ਾਇਦ ਕੋਈ ਐਵੇਂ ਦੀ ਕੋਈ ਗੱਲ ਹੋਈ ਹੋਵੇ ਕਿ ਉਹਦੇ 'ਤੇ ਪ੍ਰੈਸ਼ਰ ਹੋਵੇ, ਉੱਪਰੋਂ ਉਹਦੀ ਨੀਂਦ ਨਾ ਪੂਰੀ ਹੋਈ ਹੋਵੇ, ਉਹਨੂੰ ਪਤਾ ਹੋਵੇ ਕਿ ਹਾਂ ਜੇ ਮੈਂ ਹੁਣ ਇਹ ਸਟੈਪ ਨਾ ਚੱਕਿਆ ਤਾਂ ਮੇਰੀ ਪੇ ਮਰ ਜਾਣੀ ਆ ਮਹੀਨੇ ਦੋ ਮਹੀਨਿਆਂ ਦੀ। ਮੈਂ ਕਿਸੇ ਕੰਪਨੀ ਨੂੰ ਬਲੇਮ ਨਹੀਂ ਕਰ ਰਿਹਾ ਹੈਗਾ, ਬਟ ਮੈਂ ਇਹ ਕਹਿ ਰਿਹਾ ਕਿ ਆਪਾਂ ਸਿਰਫ ਇੱਕ ਬੰਦੇ ਨੂੰ ਬਲੇਮ ਕਰ ਰਹੇ ਹਾਂ, ਬਟ ਉਹਦੇ ਉੱਪਰ ਪਾਏ ਪ੍ਰੈਸ਼ਰ ਨੂੰ ਨਹੀਂ ਕਰ ਰਹੇ ਹੈਗੇ, ਹੈ ਨਾ। ਕਿਹਨੇ ਪਾਇਆ, ਕਿਉਂ ਪਾਇਆ? ਅਤੇ ਇਸ ਤੋਂ ਬਾਅਦ ਜਿਹੜੀ US government ਕਹਿ ਰਹੀ ਆ ਕਿ ਜਦੋਂ ਉਸ ਬੰਦੇ ਦੀ ਇਨਵੈਸਟੀਗੇਸ਼ਨ ਹੋਈ, ਉਹਦਾ ਟੈਸਟ ਲਿਆ, ਉਸ ਬੰਦੇ ਤੋਂ ਰੂਲਾਂ ਦੇ ਆਨਸਰ ਨਹੀਂ ਦਿੱਤੇ ਗਏ, ਉਸ ਬੰਦੇ ਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਉਸ ਬੰਦੇ ਨੂੰ ਸਿਗਨਲ ਦਾ ਨਹੀਂ ਪਤਾ ਸੀ, ਸਾਈਨਾਂ ਦਾ ਨਹੀਂ ਪਤਾ ਸੀ ਵੀ ਕਿਹੜਾ ਕੀ ਹੁੰਦਾ। ਚਲੋ ਠੀਕ ਆ, ਪ੍ਰੈਸ਼ਰ ਦੇ ਵਿੱਚ ਦੋ ਚਾਰ ਘੱਟ ਸਾਈਨ ਦਿੱਤੇ ਗਏ ਹੋਣੇ, ਬਟ ਫਿਰ ਵੀ ਜੇ ਪਾਸ ਹੋਏ ਥੋੜ੍ਹੇ ਬਹੁਤ ਸਾਈਨ ਦਿੱਤੇ ਤਾਂ ਹੋਣੇ। ਬਟ ਜੇ ਨਹੀਂ ਹੋਇਆ ਤਾਂ ਕੀ ਉਹਨੇ ਆਪਣਾ ਲਾਇਸੈਂਸ ਘਰੇ ਪ੍ਰਿੰਟ ਕੀਤਾ? ਉਹਨੇ ਓਬਵੀਅਸਲੀ ਟਰੱਕ ਸਕੂਲ ਦੇ ਵਿੱਚ ਐਡਮਿਸ਼ਨ ਲਈ, ਉਹ ਸਕੂਲ ਤੋਂ ਉਹਨੇ ਸਰਕਾਰੀ ਪੇਪਰ ਭਰਿਆ ਲਾਇਸੈਂਸ ਦਾ, ਉਹ ਪੇਪਰ ਦੇ ਵਿੱਚ ਉਹ ਪਾਸ ਹੋਇਆ, ਉਹਦਾ ਡਰਾਈਵਿੰਗ ਟੈਸਟ ਹੋਇਆ, ਟੈਸਟ ਦੇ ਵਿੱਚ ਉਹ ਪਾਸ ਹੋਇਆ, ਫਿਰ ਉਸ ਤੋਂ ਬਾਅਦ ਲਾਇਸੈਂਸ ਮਿਲਿਆ। ਜੇ ਉਸ ਬੰਦੇ ਨੂੰ ਹੁਣ ਕੁਛ ਨਹੀਂ ਆਉਂਦਾ ਸੀ, ਕੋਈ ਰੂਲ ਨਹੀਂ ਆਉਂਦਾ ਸੀ, ਕੋਈ ਸਾਈਨ ਨਹੀਂ ਆਉਂਦਾ ਸੀ, ਤਾਂ ਉਹ ਪਾਸ ਕਿਵੇਂ ਹੋ ਗਿਆ? ਜੇ ਉਹ ਕਰਨ ਵਾਲਾ ਕੌਣ ਆ? ਅਥਾਰਟੀ। ਤਾਂ ਕੀ ਸਰਕਾਰ ਹੁਣ ਸਟੈਪ ਲਊਗੀ ਉਸ ਅਥਾਰਟੀ 'ਤੇ, ਉਹ ਬੰਦਿਆਂ 'ਤੇ ਜਿਨ੍ਹਾਂ ਨੇ ਉਹਨਾਂ ਨੂੰ ਲਾਇਸੈਂਸ ਦਿੱਤਾ, ਜਿਨ੍ਹਾਂ ਦਾ ਟੈਸਟ ਕਲੀਅਰ ਨਹੀਂ ਹੋ ਰਿਹਾ ਸੀ? ਕੋਈ ਵੀ ਨਹੀਂ। ਬਹੁਤ ਸਾਰੇ ਹੁਣ ਸਰਕਾਰ ਦਾ ਪਹਿਲਾਂ ਤੋਂ ਇਹ ਕਿ ਇਲੀਗਲ ਇਮੀਗ੍ਰੈਂਟ ਜਾਂ ਕੁਛ ਵੀ ਆ, ਫਿਰ ਪਹਿਲਾਂ ਜਿਹੜੇ ਇਲੀਗਲਾਂ ਨੂੰ ਤੁਸੀਂ ਹੀ ਪਨਾਹ ਦੇ ਰਹੇ ਹੋ, ਹੋਰ ਕਿਹੜੀ ਕੰਟਰੀ ਆ ਜਿਹੜੀ ਕਹਿੰਦੀ ਵੀ ਹਾਂ ਡੋਂਕੀ ਲੈ ਕੇ ਆਓ, ਅਸੀਂ ਤੁਹਾਨੂੰ ਰਿਫਿਊਜ਼ ਦੇ ਦਾਂਗੇ? ਇਹ ਤਾਂ ਤੁਹਾਡਾ ਇੱਕ ਬਿਜ਼ਨਸ ਚੱਲਿਆ ਹੋਇਆ ਸੀ ਜਿਹਦੇ ਵਿੱਚ ਤੁਸੀਂ ਬਿਨਾਂ ਕੋਈ ਬੈਨੀਫਿਟ ਦੇ ਕੇ ਕੰਮ ਕਰਵਾ ਸਕਦੇ ਹੋ, ਚੀਪ ਲੇਬਰ ਭਾਲ ਸਕਦੇ ਹੋ। ਹੁਣ ਉਹੀ ਬੰਦਿਆਂ ਨੂੰ ਪਹਿਲਾਂ ਪਹਿਲਾਂ ਵੀ ਤੁਸੀਂ ਉਹਨਾਂ ਨੂੰ ਚਾਰਾ ਬਣਾਇਆ, ਚੀਪ ਲੇਬਰ ਦੇ ਨਾਮ 'ਤੇ ਤੁਸੀਂ ਇਲੀਗਲ ਇਮੀਗ੍ਰੈਂਟ ਐਂਟਰ ਹੋਣ ਦਿੱਤੇ। ਪੋਸੀਬਲ ਹੀ ਨਹੀਂ ਹੈਗਾ, ਪੋਸੀਬਲ ਹੀ ਨਹੀਂ ਹੈਗਾ ਕਿ ਤੁਹਾਡੀ ਕੋਈ ਕੰਧ ਟੱਪ ਕੇ ਲੱਖਾਂ ਲੋਕ ਹਰੇਕ ਮਹੀਨੇ ਅੰਦਰ ਵੜ ਜਾਣਗੇ, ਜਦੋਂ ਤੱਕ ਇੱਕ ਦੇਸ਼ ਅਲਾਓ ਨਹੀਂ ਕਰਦਾ ਹੈਗਾ। ਉਹਨਾਂ ਨੂੰ ਕਿਹਾ ਕਿ ਹਾਂ ਇਗਨੋਰ ਕਰੋ, ਕੁਛ ਨੂੰ ਆਉਣ ਦਿਓ, ਕੁਛ ਨੂੰ ਦੋ ਚਾਰ ਨੂੰ ਮਾਰ ਦਿਓ, ਕੋਈ ਚੱਕਰ ਨਹੀਂ, ਅਤੇ ਜਿਹੜੇ ਆ ਜਾਣਗੇ ਉਹਨਾਂ ਨੂੰ ਚੀਪ ਲੇਬਰ ਰੱਖਾਂਗੇ ਆਪਾਂ, ਇਲੀਗਲ ਪਰਮਿਟ ਹੋ ਜੂ ਉੱਪਰੋਂ। ਹੁਣ ਜਦੋਂ ਟਾਈਮ ਹੋਇਆ ਕਿ ਹਾਂ ਹੁਣ ਸਾਡਾ ਸਰ ਰਿਹਾ, ਹੁਣ ਭੇਜ ਦਿਓ ਵਾਪਸ।
ਉਸ ਬੰਦੇ ਨੂੰ ਲਾਇਸੈਂਸ ਕਿਹਨੇ ਦਿੱਤਾ? ਜਾਂ ਜਿਹੜੇ ਵੀ ਹੁਣ ਸਕੂਲ ਨੇ, ਹੁਣ ਮੈਂ ਕੈਨੇਡਾ ਦੇ ਵਿੱਚ ਵੀ ਗੱਲ ਕਰਾਂ, ਇੱਥੇ ਕੀ ਹੁੰਦਾ, ਕੋਈ ਟਰੱਕ ਡਰਾਈਵਿੰਗ ਸਕੂਲ ਜਿਹੜੇ ਵੀ ਹੈਗੇ ਨੇ, ਮੋਸਟਲੀ ਇੱਥੇ ਉਹ ਲੋਕ ਆ ਰਹੇ ਨੇ ਜਿਨ੍ਹਾਂ ਦੀ ਇੰਗਲਿਸ਼ ਠੀਕ ਠਾਕ ਆ, ਜਾਂ ਫਿਰ ਮੇਰੇ ਸਾਹਮਣੇ ਬਹੁਤ ਸਾਰੇ ਐਵੇਂ ਦੇ ਨੇ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਨਹੀਂ ਹੈਗੀ ਟਰੱਕ ਡਰਾਈਵਰ। ਹੁਣ ਜਦੋਂ ਉਹਨਾਂ ਦਾ ਸਕੂਲ ਦੇ ਵਿੱਚ ਉਹਦੀ ਕਲਾਸਾਂ ਲੱਗਦੀਆਂ ਨੇ ਤਾਂ ਉਹਨਾਂ ਨੂੰ ਉੱਥੇ ਕੀ ਸਿਖਾਇਆ ਜਾਂਦਾ? ਰੱਟਾ ਮਾਰਨਾ। ਕੋਈ ਜਿਹੜਾ ਵੀ ਟੈਸਟ ਲੈਂਦਾ, ਉਹ ਜਿਹੜਾ ਸਵਾਲ ਪੁੱਛਦਾ, ਉਹ ਸਵਾਲ ਪਹਿਲਾਂ ਹੀ ਉਸ ਬੰਦੇ ਨੂੰ ਪੜ੍ਹਾਇਆ ਜਾਂਦਾ ਡਰਾਈਵਰ ਨੂੰ, ਫਿਰ ਉਸਦਾ ਜਵਾਬ ਪੜ੍ਹਾਇਆ ਜਾਂਦਾ, ਉਹਨੂੰ ਰੱਟਾ ਮਾਰਨਾ। ਹੁਣ ਜੇ ਕੋਈ ਬੰਦਾ 4 ਮਹੀਨੇ ਦੇ ਟਰੱਕ ਸਿੱਖ ਰਿਹਾ ਨਾ, 4 ਮਹੀਨੇ ਦੇ ਵਿੱਚ ਉਹ ਟਰੱਕ ਦੀਆਂ ਚੀਜ਼ਾਂ ਜਾਂ ਟਰੱਕ ਦੇ ਵਿੱਚ ਜੋ ਵੀ ਉਹਨੂੰ ਕੰਮ ਦੀਆਂ ਗੱਲਾਂ ਹੈਗੀਆਂ ਨੇ, ਉਹ ਸਿੱਖਣ ਨੂੰ ਨਹੀਂ ਮਿਲਦੀਆਂ। ਉਹਨੂੰ ਉਹ 4 ਮਹੀਨਿਆਂ ਦੇ ਵਿੱਚ ਰੱਟਾ ਲਵਾਇਆ ਜਾਂਦਾ ਵੀ ਜਦੋਂ ਤੁਹਾਡਾ ਜਿਹੜਾ ਐਗਜ਼ਾਮੀਨਰ ਆਊਗਾ, ਇੱਥੇ ਖੜ੍ਹ ਕੇ ਇਹਦੇ ਬਾਰੇ ਹੱਥ ਕਰਕੇ ਇਹ ਕੁਐਸਚਨ ਪੁੱਛੂਗਾ ਤਾਂ ਤੁਸੀਂ ਇਹ ਆਨਸਰ ਦੇਣਾ। ਬੰਦਿਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਆਨਸਰ ਦੇ ਕੀ ਰਹੇ ਨੇ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਹੈਗੀ ਕਿ ਉਹਨਾਂ ਨੇ ਆਨਸਰ ਦਿੱਤਾ ਕੀ ਆ, ਬਟ ਉਹ ਐਂਡ 'ਤੇ ਪਾਸ ਹੋ ਜਾਂਦੇ ਨੇ। ਅੰਟਾਰੀਓ ਦਾ ਮੈਂ ਕਹਿੰਦਾ ਕਈ ਬੰਦੇ ਤਾਂ ਇਹੋ ਜਿਹੇ ਨੇ ਕਿ ਹਾਂ ਜਿਹੜੇ ਪੈਗ ਲਾ ਕੇ ਗਏ ਨੇ, G1 test pass ਕਰ ਜਾਂਦੇ ਨੇ ਤੁੱਕੇ ਲਾ ਕੇ। ਹੁਣ ਇਹ ਆ, ਸਿਰਫ ਮੈਂ ਇਹੀ ਕਹਿ ਰਿਹਾ ਕਿ ਜੋ ਵੀ ਉਸ ਬੰਦੇ ਤੋਂ ਗਲਤੀ ਹੋਈ, ਗਲਤੀ ਅਤੇ ਇੰਟੈਂਸ਼ਨ 'ਚ ਫਰਕ ਹੁੰਦਾ। ਇੰਟੈਂਸ਼ਨ ਉਹ ਹੁੰਦੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਕਿ ਬਹੁਤ ਸਾਰੇ ਲੋਕ ਬਰੈਂਪਟਨ ਦੇ ਵਿੱਚ ਹੀ ਲਾ ਲਓ ਜਾਂ ਸਰੀ ਦੇ ਵਿੱਚ ਲਾ ਲਓ, ਨੋਰਮਲ ਬਹੁਤ ਸਾਰਾ ਗਨ ਕਲਚਰ ਚੱਲ ਰਿਹਾ। ਕੋਈ ਬੰਦਾ ਕਿਸੇ ਗੱਡੀ ਭੰਨ ਕੇ ਚਲਾ ਜਾਂਦਾ, ਕੋਈ ਗੱਡੀ ਚੋਰੀ ਕਰਕੇ ਚਲਾ ਜਾਂਦਾ, ਕੋਈ ਗੋਲੀ ਮਾਰ ਕੇ ਚਲਾ ਜਾਂਦਾ। ਹੁਣ ਇਹਨਾਂ ਜਗ੍ਹਾ 'ਤੇ ਤਾਂ ਕੋਈ ਪੁਲਿਸ ਇਹ ਨਹੀਂ ਕਰਦੀ ਕਿ ਹਾਂ ਇੱਥੇ ਇਸ ਬੰਦੇ ਕੋਲੋਂ ਸਾਡੇ ਇੰਨੇ ਹਥਿਆਰ ਫੜੇ, ਹੁਣ ਇਹਨੂੰ ਅਸੀਂ ਇੰਨੀ ਕੁ ਲਾਈਮਲਾਈਟ ਦਈਏ, ਸਾਰੇ TV ਚੈਨਲਾਂ 'ਤੇ ਇਹ ਖਬਰ ਚੱਲੂਗੀ, ਸਾਰੇ ਅਖਬਾਰਾਂ 'ਚ ਇਹ ਖਬਰ ਆਊ, ਸਾਰੇ ਸੋਸ਼ਲ ਮੀਡੀਆ 'ਤੇ ਇਹ ਖਬਰ ਆਊਗੀ। ਬਟ ਇੱਕ ਐਕਸੀਡੈਂਟ ਵਾਲੀ ਖਬਰ ਇਹ ਸਾਰੇ ਜਗ੍ਹਾ 'ਤੇ ਆ ਰਹੀ ਆ। ਇਸ ਤੋਂ ਪਹਿਲਾਂ ਵੀ ਇੱਕ ਗੱਲ ਹੋਈ ਜਿਹਦੇ ਵਿੱਚ ਮੈਕਸੀਕਾ ਸੀ ਇੱਕ, ਜਿਹਤੋਂ ਐਵੇਂ ਦੀ ਹੀ ਗਲਤੀ ਟਰੱਕ ਨਾਲ ਹੋਈ ਸੀ, ਜਿਹਦੇ ਵਿੱਚ ਕਈ ਬੰਦਿਆਂ ਦੀ ਡੈਥ ਹੋਈ, ਤਾਂ ਉਸ ਬੰਦੇ ਨੂੰ 110 ਸਾਲ ਦੀ ਸਜ਼ਾ ਹੋਈ। ਤਾਂ ਕੀ ਕੀਤਾ ਉੱਥੇ ਦੇ ਲੋਕਾਂ ਨੇ, ਪਟੀਸ਼ਨ ਦਰਜ ਕੀਤੀ ਅਤੇ ਉਹਨਾਂ ਦੀ ਜਿਹੜੀ ਸਜ਼ਾ ਸੀ ਉਹ ਘਟਾ ਕੇ 10 ਸਾਲ ਕਰਵਾਤੀ ਲੋਕਾਂ ਨੇ, ਕਿਉਂਕਿ ਉਸ ਬੰਦੇ ਨੇ ਗਲਤੀ ਕੀਤੀ ਸੀ, ਜਾਣ ਬੁੱਝ ਕੇ ਨਹੀਂ ਕੀਤਾ ਸੀ। ਹੁਣ ਇੱਥੇ ਵੀ ਹਰਜਿੰਦਰ ਨੇ ਜੋ ਵੀ ਕੀਤਾ ਅਥਾਰਟੀ ਦੇ ਸਾਹਮਣੇ ਹੋਇਆ, ਗਲਤੀ ਹੋਈ ਆ, ਜਾਣ ਬੁੱਝ ਕੇ ਕੁਛ ਵੀ ਨਹੀਂ ਹੋਇਆ। ਆਪਾਂ ਇਹ ਕਹਿੰਦੇ ਹਾਂ ਕਿ ਜੇ ਪੁਲਿਸ ਇਸ ਚੀਜ਼ ਨੂੰ ਜਾਂ ਸਰਕਾਰ ਇਸ ਚੀਜ਼ ਨੂੰ ਇੰਨੇ ਗਹਿਰਾਈ ਨਾਲ ਲੈ ਰਹੀ ਆ, ਮਿੰਟੋ ਮਿੰਟੀ ਸਾਰੇ ਟਰੱਕ ਵਾਲਿਆਂ ਦੇ ਵੀਜ਼ੇ ਬੰਦ ਕਰਤੇ, ਤਾਂ ਫਿਰ ਉਹਨਾਂ ਨੇ ਉਹ ਕਿਉਂ ਨਹੀਂ ਕੀਤਾ ਹੈਗਾ ਕਿ ਵੀ ਜਿਹੜੇ ਬੰਦੇ ਗੈਂਗ ਵਾਇਲੈਂਸ ਹੋ ਰਹੀ ਆ ਜਾਂ ਫਿਰ ਗੱਡੀਆਂ ਚੋਰੀ ਹੋ ਰਹੀਆਂ ਨੇ, ਉੱਥੇ ਕਾਹਤੋਂ ਨਹੀਂ ਇੰਨੀ ਛੇਤੀ ਤੁਸੀਂ ਲਾਈਮਲਾਈਟ ਲੈ ਕੇ ਕੋਈ ਸਟੈਪ ਚੱਕ ਰਹੇ, ਕੋਈ ਨਵੇਂ ਕਾਨੂੰਨ ਕਿਉਂ ਨਹੀਂ ਬਣਾ ਰਹੇ ਹੈਗੇ? ਕੈਨੇਡਾ ਦੇ ਵਿੱਚ ਕਿੰਨੇ ਚਿਰ ਤੋਂ ਇਹ ਬਣਾਇਆ ਜਾ ਰਿਹਾ ਕਿ ਹਾਂ ਚੋਰੀ 'ਤੇ ਜਾਂ ਫਿਰ ਜੋ ਵੀ ਗਨ ਕਲਚਰ ਹੈਗਾ ਉਹ 'ਤੇ ਸਟਰੋਂਗ ਕਾਨੂੰਨ ਬਣਾਏ ਜਾਣ, ਜਿਹੜੇ ਨਸ਼ੇ ਟੱਪਦੇ ਨੇ ਉਹ 'ਤੇ ਵੀ ਬਣਾਏ ਜਾਣ, ਤਾਂ ਕਿ ਗਲਤ ਕੰਮ ਹੋਣੇ ਬੰਦ ਹੋ ਜਾਣ। ਉਹ ਕਾਨੂੰਨ ਨਹੀਂ ਬਣਦੇ, ਬਟ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ, ਮਿੰਟੋ ਮਿੰਟੀ ਲਾਅ ਚੇਂਜ ਕਰਤਾ।
ਤਾਂ ਬਸ ਇਹ ਆ ਕਿ ਹਾਂ, ਬੰਦੇ ਤੋਂ ਗਲਤੀ ਹੋਈ ਆ, ਬਟ ਇਹ ਨਹੀਂ ਹੁਣ ਬੰਦੇ ਦੀ ਉਮਰ ਲਗਭਗ 25 ਤੋਂ 30 ਸਾਲ ਦੇ ਵਿੱਚ ਹੋਊਗੀ ਅਤੇ ਜੇ 45 ਸਾਲ ਦੀ ਉਮਰ ਕੈਦ ਹੋ ਗਈ ਉਹਨੂੰ, ਤਾਂ 70-80 ਸਾਲ ਦੀ ਉਮਰ ਦੇ ਵਿੱਚ ਬਾਹਰ ਆਊਗਾ ਉਹ। ਉਸ ਤੋਂ ਬਾਅਦ ਉਹਦੀ ਆਇਡੈਂਟੀਟੀ ਖਤਮ ਹੋ ਜੂਗੀ, ਉਹਨੂੰ ਆਪਦੇ ਘਰ ਦੇ ਵੀ ਨਹੀਂ ਪਛਾਣਨਗੇ ਕੌਣ ਆ ਉਹ, ਜਾਂ ਫਿਰ ਘਰ ਦੇ ਹੋਣਗੇ ਵੀ ਜਾਂ ਨਹੀਂ ਹੋਣਗੇ। ਕਹਿੰਦੇ ਉਹਦੇ ਮਤਲਬ, ਚਲੋ ਮੈਂ ਜ਼ਿਆਦਾ ਪਰਸਨਲ ਗੱਲ ਨਹੀਂ ਕਰਨੀ ਹੈਗੀ, ਬਟ ਫਿਰ ਵੀ ਪਟੀਸ਼ਨ ਦਾ ਲਿੰਕ ਵੀ ਮੈਂ ਇਸ ਵੀਡੀਓ ਦੇ ਨੀਚੇ ਦੇ ਦੂੰਗਾ, ਹੈ ਨਾ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਪਟੀਸ਼ਨ ਪਾ ਕੇ ਜੇ ਉਸ ਬਾਈ ਦੀ ਉਮਰ ਕੈਦ ਆ ਜਾਂ ਫਿਰ ਉਹ ਸਜ਼ਾ ਘਟਾਈ ਜਾਵੇ, ਤਾਂ ਜ਼ਰੂਰ ਹੈਲਪ ਕਰਿਓ। ਪਟੀਸ਼ਨ ਦਾ ਲਿੰਕ ਵੀ ਮੈਂ ਕਮੈਂਟ ਦੇ ਵਿੱਚ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਜੇ ਤੁਸੀਂ ਚਾਹੁੰਦੇ ਹੋ ਕਿ ਬਾਈ ਦੀ ਸਜ਼ਾ ਘਟਾਈ ਜਾਵੇ, ਸ਼ਾਇਦ ਟਰਾਈ ਕਰ ਸਕੀਏ, ਤਾਂ ਤੁਸੀਂ ਪਟੀਸ਼ਨ ਸਾਈਨ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੂੰ ਵੀਡੀਓ ਇਨਫੋਰਮੇਟਿਵ ਲੱਗੀ। ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਹੋਰ ਗੱਲ ਹੈਗੀ ਆ ਜਾਂ ਕੋਈ ਸੁਝਾਅ ਜਾਂ ਕੁਛ ਜਿਹਦੇ ਬਾਰੇ ਅਸੀਂ ਵੀਡੀਓ ਦੇ ਵਿੱਚ ਗੱਲ ਨਹੀਂ ਕੀਤੀ ਜਾਂ ਇਗਨੋਰ ਕਰਤਾ, ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅਤੇ ਹਾਂ, ਸਾਰੇ ਵਿਊਅਰ ਕਮੈਂਟ ਵੀ ਪੜ੍ਹਿਓ, ਹੈ ਨਾ, ਬਹੁਤ ਸੋਹਣੇ ਸੋਹਣੇ ਬੰਦਿਆਂ ਨੇ ਸਲਾਹਾਂ ਦਿੱਤੀਆਂ ਹੁੰਦੀਆਂ ਨੇ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।